ਬਾਪੂ ਜੀ, ਅੱਜ ਮੈਚ ਹੈ ਆਪਣੀ ਇੰਡੀਆ ਟੀਮ ਦਾ ਸਪੇਨ ਦੇ ਨਾਲ ਬ੍ਰੌਂਜ਼ ਮੈਡਲ ਦੇ ਲਈ, ਕਿੰਨੀਆਂ ਕੁ ਉਮੀਦਾਂ?
ਬਹੁਤ ਬਹੁਤ ਹੀ ਆਸਾਂ ਜੀ। ਅਸੀਂ ਤਾਂ ਗੁਰੂ ਸਾਹਿਬਾਂ ਅਗਾੜੀ ਸਵੇਰ ਦੀਆਂ ਅਰਦਾਸਾਂ ਕਰਨ ਡਏ ਹਾਂ ਵੀ ਇੰਡੀਆ ਨੂੰ ਮਹਾਰਾਜ ਭੱਲ ਦੇਵੇ ਅਤੇ ਬੱਚੇ ਜਿੱਤ ਕੇ ਆਉਣ ਤਾਂ ਅਸੀਂ ਭੰਗੜਾ ਪਾਈਏ। ਹਾਂ
ਬਾਪੂ ਜੀ, ਪੂਰੇ ਟੂਰਨਾਮੈਂਟ ਦੀ ਗੱਲ ਕਰੀਏ, ਜਿਹੜੀ ਆਪਣੀ ਭਾਰਤ ਟੀਮ ਹੈ ਕਿਸ ਤਰ੍ਹਾਂ ਖੇਡੀ ਹੈ?
ਹਾਂ
ਕਿਉਂਕਿ ਤੁਸੀਂ ਸਾਰੇ ਮੈਚ ਵੇਖੇ ਆ, ਅਰਦਾਸ ਵੀ ਕੀਤੀ ਆ,
ਖੇਡਣ ਵੱਲੋਂ ਤਾਂ ਇੰਨੀ ਆਸ ਸੀ ਵੀ ਐਤਕੀ ਵਰਲਡ ਕੱਪ ਲਿਆਉਣਗੇ, ਪਰ ਚਲੋ ਇਹ ਪਰਮਾਤਮਾ ਦੇ ਕੋਲ ਹੈ। ਅਸੀਂ ਤਾਂ ਹੁਣ ਇਹ ਆਸਾਂ ਕਰਦੇ ਹਾਂ ਵੀ ਅੱਜ ਮਹਾਰਾਜ ਸਾਡੇ ਗੁਰੂ ਨਾਨਕ ਝੋਲੀ 'ਚ ਪਾਵੇ ਅਤੇ ਜਿੱਤ ਕੇ ਆਉਣ।
ਅਰਦਾਸਾਂ ਵੀ ਕਰਾਈ ਜਾ ਰਹੀ ਹੈ, ਸਿਰ ਦੀਆਂ ਕਰਾਈ ਜਾ ਰਹੀਆਂ।
ਪੱਕੀਆਂ ਜੀ, ਸਵੇਰ ਦੀਆਂ। ਹਾਂ, ਅਤੇ
ਤੇ ਗੁਰਜੰਟ ਨਾਲ ਤੁਹਾਡੀ ਗੱਲਬਾਤ ਹੋਈ ਫੋਨ 'ਤੇ ਕੁਛ?
ਨਹੀਂ, ਗੁਰਜੰਟ ਨਾਲ ਨਹੀਂ ਹੋਈ ਮੇਰੀ।
ਨਹੀਂ ਹੋਈ, ਅਨੰਦਪੁਰ ਸਾਹਿਬ ਚਲੇ ਗਏ ਸੀਗੇ।
ਹਾਂ, ਮੈਂ ਅਨੰਦਪੁਰ ਸਾਹਿਬ ਚਲੇ ਗਿਆ ਸੀ। ਹਾਂਜੀ ਹਾਂਜੀ, ਉੱਥੇ ਵੀ ਅਰਦਾਸਾਂ ਹੀ ਕਰਨ ਗਏ ਹਾਂ।
ਤੇ ਬਾਪੂ ਜੀ, ਜਿਹੜਾ ਪਿਛਲਾ ਮੈਚ ਸੀਗਾ, ਸੈਮੀਫਾਈਨਲ ਮੈਚ ਸੀਗਾ ਆਪਣਾ ਜਰਮਨੀ ਟੀਮ ਨਾਲ, ਤੁਸੀਂ ਸਾਰਾ ਮੈਚ ਵੇਖਿਆ ਸੀਗਾ। ਹਾਲਾਂਕਿ ਉੱਥੇ ਸਾਨੂੰ ਹਾਰ ਜ਼ਰੂਰ ਮਿਲੀ ਸੀ, ਪਰ ਮੁੰਡੇ ਆਪਣੇ ਖੇਡੇ ਬਹੁਤ ਵਧੀਆ ਸੀ।
ਖੇਡੇ ਖੇਡੇ ਰੋਜ਼, ਉੱਦਣ ਵੀ ਬਹੁਤ ਵਧੀਆ ਖੇਡੇ ਆ, ਪਰ ਚਲੋ ਇਹ ਕਰਮਾਂ 'ਚ ਹਾਰ ਸੀਗੀ। ਉੱਦਣ ਵੀ ਹਰ ਬੰਦਾ, ਕੱਲ੍ਹ ਮੈਂ ਇੱਥੇ ਗਹਿਰੀ ਬੈਠਾ ਸੀਗਾ ਅਤੇ ਉਹ ਹਿੰਦੂ ਪਰਿਵਾਰ ਦਾ ਸਿੰਘ ਸੀਗਾ ਅਤੇ ਮੇਰੇ ਨਾਲ ਗੱਲ ਕਰਨ ਲੱਗ ਪਿਆ ਅਤੇ ਉਹ ਫਿਰ ਉਹਦੇ ਆਂਦਾ ਵੀ ਮੈਚ ਵੇਖ ਕੇ ਜੋ ਹਾਰ ਗਿਆ ਅਤੇ ਮੇਰੇ ਗਲੇ ਡੁੱਡੇ ਪਏ। ਅੱਜ ਉਹ ਦੂਜੀ ਜਾਤੀ ਦਾ ਸੀ। ਅਤੇ ਹਰ ਇੰਡੀਆ ਜਿੰਨਾ ਵਾ ਸਾਰਾ ਹੀ ਅਰਦਾਸਾਂ ਕਰਨ ਡਿਆ, ਸਾਰਾ ਹੀ ਸੁੱਖ ਮੰਗਣ ਡਿਆ ਵੀ ਸਾਡੀ ਤਾਂ ਪੋਤਰਾ ਵਾ, ਜਿੱਤ ਹੀ ਆ, ਖੁਸ਼ੀਆਂ ਹੀ ਆ, ਪਰ ਸਾਰੀ ਦੁਨੀਆ ਇਹ ਖੁਸ਼ੀਆਂ ਕਰਨ ਡਈ ਹੈ, ਸਾਰੀ ਇੰਡੀਆ ਕਰਨ ਡਈ ਹੈ।
ਤੇ ਬਾਪ ਬਾਪੂ ਜੀ, ਕੁਛ ਦੇਰ ਬਾਅਦ ਮੈਚ ਸ਼ੁਰੂ ਹੋ ਜਾਣਾ, ਸਾਰੇ ਭਾਰਤ ਵਾਸੀ ਟੀ ਵੀ ਅੱਗੇ ਬਹਿ ਜਾਣਗੇ।
ਹਾਂਜੀ,
ਕੀ ਲੱਗਦਾ ਕਿ ਅੱਜ ਕਿਹੜਾ ਪਲੇਅਰ ਸਭ ਤੋਂ ਵਧੀਆ ਪ੍ਰਦਰਸ਼ਨ ਕਰੇਗਾ ਤੇ ਮੈਚ ਆਪਣੀ ਝੋਲੀ ਪਾਏਗਾ?
ਵੇਖੋ ਇਹ ਇਹ ਸਭ ਕੁਛ ਗੁਰੂ ਸਾਹਿਬਾਂ ਕੋਲ ਹੈ। ਅਸੀਂ ਕਹਿੰਦੇ ਵੀ ਸਾਡਾ ਬੇਟਾ ਹੀ ਕਰੇ, ਪਰ ਉਹਦੇ ਕੋਲ ਹੈ, ਮਾਲਕ ਕੋਲ, ਜਿਹਨੂੰ ਭੱਲ ਦੇਣੀ ਉਹਨੇ ਦੇਣੀ ਹੈ। ਅਤੇ ਸਾਰੀ ਟੀਮ ਦੀ ਭੱਲ ਆ, ਕੋਈ ਵੀ ਕੋਈ ਵੱਧ ਖੇਡੂ, ਕੋਈ ਵੱਧ ਖੇਡੂ, ਸਾਨੂੰ ਤਾਂ ਜਿੱਤ ਚਾਹੀਦੀ ਆ।
ਜਿੱਤ ਹੋਏਗੀ, ਜਿੱਤ ਹੋਏਗੀ।
ਜਿੱਤ ਹੋਊਗਾ, ਜ਼ਰੂਰ ਹੋਊਗੀ, ਬਹੁਤ ਆਸ ਹੈ।